ਵਧੀਆ ਹੈ ਨਾ ਤੁਹਾਡੀ, ਜਿਵੇਂ ਇਹ ਕੱਟ ਦਾਂਗੀ, ਕੋਈ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਭੈਣਾਂ ਦੀ ਡਿਮਾਂਡ ਤੇ ਆਪਾਂ ਫਿਰ ਬਰਬਰੀ ਦੇ ਜਿਹੜੇ ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਲੈ ਕੇ ਆਏ ਆ। ਸਾਰੀ ਬਰਬਰੀ ਹੈ ਜਿਹੜੀ ਉਹ ਚਿਨਾਰ ਬ੍ਰਾਂਡ ਦੀ ਰਹੂਗੀ ਜੀ। ਤੁਹਾਨੂੰ ਪਤਾ ਹੀ ਹੈ ਚਿਨਾਰ ਤੇ ਟਿਸਟਾ ਬ੍ਰਾਂਡ ਨੇ ਜਿਹੜੇ, ਇਹਨਾਂ ਦਾ ਸਟੱਫ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਉਸੇ ਬ੍ਰਾਂਡ 'ਚ ਆਪਾਂ ਫਿਰ ਹਨਾ ਸਟੱਫ ਬਹੁਤ ਸੋਹਣਾ ਬਰਬਰੀ ਦੇ ਪ੍ਰਿੰਟ ਲੈ ਕੇ ਆਏ ਆ। ਇਹਨਾਂ ਪ੍ਰਿੰਟਾਂ ਨੂੰ ਤੁਸੀਂ ਅਨਸਟਿਚ ਜਾਂ ਵਿਦ ਸਟਿਚਿੰਗ ਕਿਵੇਂ ਵੀ ਬਾਈ ਕਰ ਸਕਦੇ ਹੋ। ਦੁਪੱਟਾ ਲਗਵਾਉਣਾ, ਨਹੀਂ ਲਗਵਾਉਣਾ, ਪਲੇਨ ਲਗਵਾਉਣਾ, ਟਾਈ ਡਾਈ ਲਗਵਾਉਣਾ, ਉਹ ਤੁਹਾਡੀ ਇੱਛਾ, ਤੁਸੀਂ ਜਿਵੇਂ ਦਾ ਵੀ ਦੁਪੱਟਾ ਨਾਲ ਲਗਵਾਉਣਾ ਲਗਵਾ ਸਕਦੇ ਹੋ। ਅੱਗੇ ਜੀ ਆਪਾਂ ਪ੍ਰਿੰਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਆਜੋ ਅੱਗੇ ਆਪਾਂ ਜਿਹੜੇ ਪ੍ਰਿੰਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਗ੍ਰੇ ਟੋਨ ਤੇ ਗ੍ਰੇ ਕਲਰ ਦਾ ਬੇਸ ਹੈ ਜਿਹਦਾ। ਇਹ ਵਾਲੀ ਬਾਟਮ, ਸਭ ਦੀ ਜਿਹੜੀ ਬਾਟਮ ਰਹੂਗੀ ਜੀ ਮਸਲੀਨ ਸਿਲਕ ਦੀ ਰਹੂਗੀ ਤੇ ਇਹ ਜਮਾ ਜਿਹੜਾ ਬੇਸ ਕਲਰ ਦੀ ਬਾਟਮ ਲੱਗੀ ਹੋਈ ਹੈ, ਸਾਰਿਆਂ ਨਾਲ ਹੀ ਬੇਸ ਕਲਰ ਦੀ ਹੋਊਗੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਪ੍ਰਿੰਟ ਆ ਦੇਖੋ। ਬਾਕੀ ਜਿਹੜਾ ਹਨਾ ਬ੍ਰਾਂਡ ਹੋਊਗਾ ਉਹਦੀ ਹਰ ਇੱਕ ਦੀ ਸਟੈਂਪ ਹੁੰਦੀ ਹੁੰਦੀ ਹੈ ਜੀ। ਇਹ ਦੇਖੋ ਤੁਸੀਂ, ਚਿਨਾਰ ਬ੍ਰਾਂਡ ਦਾ ਸਟੱਫ ਹੈ ਤੇ ਚਿਨਾਰ ਦੀ ਤੇ ਸਟੈਂਪ ਲੱਗੀ ਹੋਈ ਹੈ ਜੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ। ਅਕਸਰ ਦੁਪੱਟੇ ਜਿਵੇਂ ਹਨਾ ਪਿਓਰ ਬਰਬਰੀ ਦੀ ਸ਼ਰਟ ਆ ਤਾਂ ਪਿਓਰ ਬਰਬਰੀ ਦਾ ਦੁਪੱਟਾ ਹੀ ਇਹਨਾਂ ਨਾਲ ਜ਼ਿਆਦਾ ਬੈਸਟ ਰਹੂਗਾ। ਤੁਸੀਂ ਟਾਈ ਡਾਈ ਲਗਵਾਓਗੇ ਤਾਂ ਜ਼ਿਆਦਾ ਬੈਟਰ ਰਹੂਗਾ ਜੀ। ਬਾਕੀ ਜੇ ਤੁਸੀਂ ਇਹਨਾਂ ਤੇ ਵਰਕ ਕਰਾਉਣਾ, ਵਰਕ ਕੀਤੇ ਵੀ ਬਹੁਤ ਸੋਹਣੇ ਲੱਗਦੇ ਆ ਸੂਟ। ਆਪਾਂ ਸਾਰੇ ਜਿਹੜੇ ਪ੍ਰਿੰਟ ਤੁਹਾਡੇ ਨੂੰ ਖੋਲ ਕੇ ਦਿਖਾਉਣੇ ਆ, ਪ੍ਰਿੰਟ ਸਾਰੇ ਇੱਕ ਤੋਂ ਇੱਕ ਵੱਧ ਕੇ ਨੇ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਰਹੂਗੀ ਜੀ ਇਹਦੇ ਨਾਲ ਬਾਟਮ। ਨੈਕਸਟ ਪ੍ਰਿੰਟ ਇਹ ਆ ਗਿਆ ਜੀ ਆਪਣਾ। ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ। ਇਹਦਾ ਬੇਸ ਹੈਗਾ ਜੀ ਮਹਿੰਦੀ ਕਲਰ ਦਾ ਤੇ ਇਹਦੇ ਨਾਲ ਪਲੇਨ ਬਾਟਮ ਆ ਜੂਗੀ। ਜਿਵੇਂ ਇਹਨਾਂ ਚੋਂ ਇੱਕ ਇੱਕ ਪੀਸ ਨੇ ਜਿਹੜੇ ਉਹ ਆਲਰੇਡੀ ਬੁੱਕ ਹੋ ਵੀ ਗਏ ਨੇ, ਆਪਣੇ ਸਟੇਟਸ ਤੇ ਹੀ ਬੁੱਕ ਹੋ ਗਏ ਸੀ। ਇੱਕ ਇੱਕ ਪੀਸ ਆਪਣੇ ਕੋਲੇ ਹਲੇ ਵੀ ਹੈਗਾ। ਜੇ ਤੁਸੀਂ ਜਲਦੀ ਹੈ ਨਾ ਆਪਣਾ ਆਰਡਰ ਪਲੇਸ ਕਰ ਦੋਗੇ ਤਾਂ ਤੁਹਾਨੂੰ ਜਿਹੜੇ ਇਹ ਸੂਟ ਮਿਲ ਜਾਣਗੇ। ਪਲੀਜ਼ ਲੇਟ ਨਾ ਕਰਿਓ, ਫਿਰ ਸੂਟ ਮਿਲਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਜੀ। ਇਹ ਦੇਖੋ ਤੁਸੀਂ, ਲਾਈਟ ਜਿਹਾ ਕਲਰ ਆ ਗਿਆ, ਲਾਈਟ ਗ੍ਰੀਨ ਕਲਰ। ਜਿਵੇਂ ਇਹ ਸਾਰੇ ਪ੍ਰਿੰਟ ਨੇ ਨਾ ਜਿਹੜੇ, ਇਹ ਚਾਹੇ ਵੱਡੇ ਪਹਿਨਣ ਛੋਟੇ ਪਹਿਨਣ, ਉਹ ਤੁਹਾਡੇ ਤੇ ਮਤਲਬ ਡਿਪੈਂਡ ਕਰਦਾ ਤੁਸੀਂ ਕਿਵੇਂ ਸੂਟ ਕਸਟਮਾਈਜ਼ ਕਰ ਰਹੇ ਹੋ, ਕਿਵੇਂ ਦੀ ਡਿਜ਼ਾਈਨਿੰਗ ਕਰ ਰਹੇ ਹੋ, ਸਟਿਚਿੰਗ ਡਿਜ਼ਾਈਨ ਕਿਵੇਂ ਦੇ ਕਰ ਰਹੇ ਹੋ ਤੇ ਵਰਕ ਵਗੈਰਾ ਕਰਾਉਣਾ ਉਹ ਉਹਦੇ ਅਕੋਰਡਿੰਗ ਹੋ ਜਾਂਦਾ। ਜੇ ਤੁਸੀਂ ਹਨਾ ਵਧੀਆ ਇਹਨਾਂ ਨੂੰ ਤਿਆਰ ਕਰਾਉਂਗੇ ਸੂਟਾਂ ਨੂੰ, ਬਹੁਤ ਸੋਹਣੇ ਬਣਨਗੇ ਜੀ ਸੂਟ। ਬਾਕੀ ਜੇ ਤੁਸੀਂ ਸਿੰਪਲ ਟਾਈ ਡਾਈ ਦੁਪੱਟਿਆਂ ਨਾਲ ਹੀ ਸਿੰਪਲ ਸਟਿਚਿੰਗ ਕਰਾਉਂਗੇ ਤਾਂ ਵੀ ਬਹੁਤ ਪਿਆਰੇ ਲੱਗਣ ਵਾਲੇ ਨੇ ਜੀ ਸੂਟ।
ਇਹ ਵਾਲਾ ਪ੍ਰਿੰਟ ਕਾਫੀ ਟ੍ਰੈਂਡ 'ਚ ਰਿਹਾ ਜੀ, ਪਹਿਲਾਂ ਜਾਰਜਟ ਤੇ ਵੀ ਆਇਆ ਸੀ। ਦੇਖੋ ਤੁਸੀਂ, ਬਲੈਕ 'ਚ ਬਹੁਤ ਸੋਹਣਾ ਕਲਰ ਪ੍ਰਿੰਟ ਹੈ ਜੀ। ਇਹ ਪ੍ਰਿੰਟ ਕੋਈ ਵੀ ਨਹੀਂ ਐਵੇਂ ਹੈਗਾ, ਕੋਈ ਵੀ ਨਹੀਂ ਮਾੜਾ ਕਹਿ ਸਕਦੇ, ਸਭ ਸਾਰੇ ਹੀ ਬਹੁਤ ਸੋਹਣੇ ਪ੍ਰਿੰਟ ਨੇ ਜੀ। ਤੇ ਨੈਕਸਟ ਬਲੈਕ ਇੱਕ ਹੋਰ ਤੁਹਾਨੂੰ ਦਿਖਾਉਣੇ ਆ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਆਪਣੇ ਹਨਾ ਪਹਿਲਾਂ ਵਾਲੇ ਪ੍ਰਿੰਟਾਂ 'ਚ ਵੀ ਇਹ ਹੈਗਾ ਸੀ ਜੀ ਪ੍ਰਿੰਟ, ਬਹੁਤ ਜ਼ਿਆਦਾ ਸੇਲ ਹੋਇਆ। ਆਪਾਂ ਦੁਬਾਰਾ ਤੋਂ ਜਿਹੜਾ ਇਹ ਪ੍ਰਿੰਟ ਮੰਗਵਾਇਆ ਸੀ, ਉਸ 'ਚ ਵੀ ਆਪਾਂ ਸੇਮ ਉਵੇਂ ਹੀ ਦੁਪੱਟੇ ਰੈਡੀ ਕੀਤੇ ਸੀ ਇਹਨਾਂ ਨਾਲ। ਦੁਪੱਟਾ ਵੀ ਤੁਹਾਨੂੰ ਦਿਖਾਉਣੇ ਆ ਜੀ। ਇਸ ਤਰ੍ਹਾਂ ਉਵੇਂ ਹੀ ਦੁਪੱਟੇ ਰੈਡੀ ਕੀਤੇ ਸੀ ਆਪਾਂ ਨੇ ਡਿਮਾਂਡ ਤੇ। ਇੱਕ ਦੋ ਆਪਣੇ ਕੋਲੇ ਹੋਰ ਸੂਟ ਇਹ ਪਏ ਨੇ ਜੀ ਬਲੈਕ, ਇਹਨਾਂ 'ਚ ਵੀ ਤੁਸੀਂ ਨੀਚੇ ਵਾਲੇ ਸੂਟ ਵੀ ਤੁਸੀਂ ਐਵੇਂ ਰੈਡੀ ਕਰਾ ਸਕਦੇ ਹੋ, ਐਵੇਂ ਦਾ ਦੁਪੱਟਾ ਰੈਡੀ ਕਰਾ ਸਕਦੇ ਹੋ ਉਹਨਾਂ ਨਾਲ ਵੀ। ਬਾਕੀ ਹਨਾ ਜਿਨ੍ਹਾਂ ਦੇ ਆਰਡਰ ਹੈਗੇ ਨੇ ਉਹ ਸੂਟਾਂ ਦੇ ਆਪਾਂ ਦੁਪੱਟੇ ਡਾਈ ਕਰਨੇ ਦੇਤੇ ਨੇ ਉਹਨਾਂ ਨਾਲ ਦੇ ਵੀ। ਬਾਕੀ ਉਹ ਤੁਸੀਂ ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਇਹਨਾਂ ਚੋਂ ਪਸੰਦ ਆਉਂਦਾ, ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਿਓ। ਇਹ ਨਾ ਹੋਵੇ ਕਿਤੇ ਹਨਾ ਪਹਿਲਾਂ ਦੀ ਤਰ੍ਹਾਂ, ਪਹਿਲਾਂ ਵੀ ਹਨਾ ਕਾਫੀ ਭੈਣਾਂ ਦਾ ਆਪਣਾ ਜਿਹੜਾ ਆਰਡਰ ਉਹ ਰਹਿ ਗਿਆ ਸੀਗਾ, ਲੇਟ ਹੋ ਗਏ ਸੀ, ਤਾਂ ਤੁਸੀਂ ਜਲਦੀ ਆਰਡਰ ਪਲੇਸ ਕਰਿਓ ਜੀ। ਨਵੀਂ ਵੀਡੀਓ ਜਲਦੀ ਲੈ ਕੇ ਆਵਾਂਗੇ ਸੋਹਣੇ ਸੋਹਣੇ ਸੂਟਾਂ ਦੀ, ਸੋਹਣੇ ਸੋਹਣੇ ਰੰਗਾਂ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।